ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਸਕੂਲ ਵਿੱਚ ਆਏ ਹੋ, ਬੱਚਿਆਂ ਨੂੰ ਨਤੀਜਾ ਆਇਆ ਜੀ, ਹੈ ਨਾ, ਤਾਂ ਬੱਚਿਆਂ ਵਿੱਚ ਖੁਸ਼ੀ ਦੀ ਲਹਿਰ ਵੀ ਹੈ, ਕੀ ਕਹੋਗੇ?
ਮੈਂ ਪਹਿਲਾਂ ਹਾਈ ਸਕੂਲ ਦੇ ਵਿੱਚ ਜਾ ਕੇ ਆਇਆ, ਜਿਹੜਾ ਸੀਨੀਅਰ ਸੈਕੰਡਰੀ ਸਕੂਲ ਸਾਡੇ ਟੱਲੇਵਾਲ ਨੇ, ਉਹਨਾਂ ਦਾ ਵੀ ਬਹੁਤ ਵਧੀਆ ਨਤੀਜਾ ਹੈ। ਉਹਨਾਂ ਨੇ ਬਹੁਤ ਵਧੀਆ ਫੰਕਸ਼ਨ ਕਰਕੇ ਨਤੀਜਿਆਂ ਦਾ ਐਲਾਨ ਕੀਤਾ ਹੈਗਾ, ਜਿਹਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਪ੍ਰਾਪਤੀਆਂ ਹਾਸਲ ਕੀਤੀਆਂ ਨੇ ਤੇ ਸਾਰਾ ਹੀ ਰਿਜ਼ਲਟ ਜਾਣੀ ਬੱਚਿਆਂ ਨੇ ਵਧੀਆ ਨੰਬਰ ਲੈ ਕੇ ਪਾਸ ਕੀਤਾ ਹੈ। ਉਸ ਤੋਂ ਬਾਅਦ ਜਿਹੜਾ ਸਾਡਾ ਸਰਕਾਰੀ ਪ੍ਰਾਇਮਰੀ ਸਕੂਲ ਹੈ, ਜਦੋਂ ਮੈਂ ਇੱਧਰ ਆਇਆ ਗਾ ਤਾਂ ਮੈਨੂੰ ਐ ਮਹਿਸੂਸ ਹੋਇਆ ਵੀ ਜਿਵੇਂ ਮੈਂ ਕਿਸੇ ਬਹੁਤ ਵੱਡੇ ਇੰਟਰਨੈਸ਼ਨਲ ਸਕੂਲ ਦੇ ਵਿੱਚ ਆ ਗਿਆ ਹਾਂ, ਕਿਉਂਕਿ ਜਦੋਂ ਕਾਰਗੁਜ਼ਾਰੀ ਦੇਖੀ ਦੀ ਅਧਿਆਪਕਾਂ ਦੀ ਤਾਂ ਕਈ ਵਾਰੀ ਨਿਰਾਸ਼ਾ ਹੁੰਦੀ ਹੈ, ਪਰ ਅੱਜ ਸਾਨੂੰ ਪੂਰਾ ਉਤਸ਼ਾਹ ਇਸ ਗੱਲ ਦਾ ਹੋਇਆ ਗਾ ਕਿ ਇਹਨਾਂ ਨੇ ਬੱਚਿਆਂ ਦਾ ਸਰਬਪੱਖੀ ਵਿਕਾਸ ਕੀਤਾ। ਇਕੱਲਾ ਪੜ੍ਹਾਈ ਦੇ ਨਾਲ ਨਾਲ ਜਦੋਂ ਦੂਜਾ ਵਿਕਾਸ ਹੁੰਦਾ ਨਾ, ਫਿਰ ਮਨੁੱਖ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਉੱਚੀਆਂ ਪ੍ਰਾਪਤੀਆਂ ਪ੍ਰਾਪਤ ਕਰਦਾ ਹੈ। ਤੇ ਅੱਜ ਜਦੋਂ ਵੇਖਿਆ ਗਿਆ ਕਿ ਇੱਕ ਬੱਚਾ ਨਵੋਦਿਆ ਦੇ ਵਿੱਚ ਛੇਵੀਂ ਕਲਾਸ ਦੇ ਵਿੱਚ ਜਾ ਕੇ ਮਤਲਬ ਦਾਖਲ ਹੋਣ ਦੇ ਵਿੱਚ ਸਫਲ ਵੀ ਹੋਇਆ। ਇਹ ਅਧਿਆਪਕਾਂ ਦੀ, ਇੱਥੋਂ ਦੇ ਸਕੂਲ ਇੰਚਾਰਜ ਦੀ ਜਿਹੜੀ ਹੈਗੀ ਹੈ, ਇਹ ਉਹਨਾਂ ਦੀ ਇੱਕ ਸਫਲਤਾ। ਮਤਲਬ ਵੱਡੀ ਗਿਣਤੀ ਦੇ ਵਿੱਚ ਮਾਪੇ ਆਏ ਹੋਏ ਸੀਗੇ। ਕੁਝ ਬੱਚਿਆਂ ਨੇ ਖੇਡਾਂ ਦੇ ਵਿੱਚ, ਕੁਝ ਬੱਚਿਆਂ ਨੇ ਹੋਰ ਐਕਟੀਵਿਟੀਆਂ ਦੇ ਵਿੱਚ ਮਤਲਬ ਬਹੁਤ ਵੱਡਾ ਨਾਮਣਾ ਖੱਟਿਆ ਹੈਗਾ। ਇੱਕ ਬੱਚਾ ਇੱਥੋਂ ਤੱਕ ਆਨਲਾਈਨ, ਮਤਲਬ ਜੋ ਇੱਕ ਪੜ੍ਹਾਈ ਦਾ ਮਾਧਿਅਮ ਸੀਗਾ, ਉਹਦੇ ਵਿੱਚੋਂ ਵੀ, ਭੰਗੜੇ ਦੇ ਵਿੱਚੋਂ ਵੀ ਸਟੇਟ ਲੈਵਲ ਦੇ ਉੱਤੇ ਉਹ ਜਿਹੜਾ ਹੈਗਾ ਉਹਨੇ ਪ੍ਰਾਪਤੀ ਹਾਸਲ ਕੀਤੀ ਹੈਗੀ। ਇੱਕ ਬੱਚੇ ਨੇ ਆਨਲਾਈਨ ਤੌਰ ਤੇ ਵੀ ਜਿਹੜੀ ਹੈਗੀ ਆ ਉਹ ਸਟੇਟ ਪੱਧਰ ਤੇ ਅਵਾਰਡ ਹਾਸਲ ਕੀਤੇ ਨੇ। ਸੋ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਸਾਡਾ ਵੀ ਮਨ ਕਰਦਾ ਕਿ ਇਹਨਾਂ ਸਕੂਲਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਹੋਰ ਇਹਦੇ ਵੱਲ ਧਿਆਨ ਦਈਏ ਤੇ ਧਿਆਨ ਦੇ ਕੇ ਜਿਹੜਾ ਹੈਗਾ ਇਹਨੂੰ ਵਧੀਆ ਸੋਹਣਾ ਸੁਨੱਖਾ ਬਣਾਉਣ ਦੀ ਕੋਸ਼ਿਸ਼ ਕਰੀਏ।